ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਜਿਸ ਨਾਲ ਅਸੀਂ ਬਹੁਤ ਪਿਆਰ ਕਰਦੇ ਹਾਂ, ਉਹ ਵੀ ਬਦਲੇ 'ਚ ਸਾਨੂੰ ਪਿਆਰ ਕਰੇ, ਇਹ ਚਾਹਣਾ ਕੋਈ ਗਲਤ ਤੇ ਨਹੀਂ। ਲੇਕਿਨ ਦੁਨੀਆ ਦੇ ਅੰਦਰ ਐਸਾ ਚਾਹਣਾ ਸਾਨੂੰ ਇੱਕ ਬਹੁਤ ਵੱਡਾ ਦੁੱਖ ਔਰ ਰੋਗ ਦੇ ਸਕਦਾ ਹੈ, ਕਿਉਂਕਿ ਦੁਨੀਆ ਨਾਸਵੰਤ ਹੈ। ਇਸ ਝੂਠੀ ਦੁਨੀਆ ਦੇ ਅੰਦਰ ਸੱਚੇ ਪਿਆਰ ਦੀ ਉਮੀਦ ਕਰਨਾ, ਇਸ ਝੂਠੀ ਦੁਨੀਆ ਤੋਂ ਕਰਨਾ, ਦੁਨਿਆਵੀ ਲੋਕਾਂ ਤੋਂ ਕਰਨਾ ਸਾਨੂੰ ਦੁੱਖ ਔਰ ਰੋਗ ਹੀ ਦਿੰਦਾ ਹੈ। ਲੇਕਿਨ ਭਗਤਾਂ ਨੇ ਸੱਚਾ ਪਿਆਰ ਕੀਤਾ, ਸੱਚੇ ਨਾਲ ਕੀਤਾ। ਭਗਤ ਰਵਿਦਾਸ ਜੀ ਕਹਿੰਦੇ ਨੇ, ਮੇਰੀ ਪ੍ਰੀਤ ਗੋਬਿੰਦ ਸਿਓ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਸਾਧ ਸੰਗਤ ਬਿਨ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਕਹੈ ਰਵਿਦਾਸ ਇੱਕ ਬੇਨਤੀ ਹਰ ਸਿਓ, ਪੈਜ ਰਾਖੋ ਰਾਜਾ ਰਾਮ ਮੇਰੀ। ਭਗਤ ਰਵਿਦਾਸ ਜੀ ਕਹਿੰਦੇ ਨੇ, ਮੈਨੂੰ ਇਹ ਡਰ ਰਹਿੰਦਾ ਕਿਤੇ ਮੇਰਾ ਪਿਆਰ ਮੇਰੇ ਪਿਆਰੇ ਨਾਲ, ਵਾਹਿਗੁਰੂ ਨਾਲ ਘਟ ਨਾ ਜਾਏ। ਮੈਂ ਤੇ ਆਪਣਾ ਹਿਰਦਾ, ਆਪਣੀਆਂ ਸੋਚ, ਆਪਣੀਆਂ ਇੱਛਾਵਾਂ, ਆਸਾਂ, ਸਭ ਕੁਝ, ਰੂਹ ਆਪਣੀ ਪਰਮਾਤਮਾ ਦੇ ਅੱਗੇ ਰੱਖ ਕੇ ਇਹ ਪਿਆਰ ਪਰਮਾਤਮਾ ਦਾ ਪਾਇਆ। ਵਾਹਿਗੁਰੂ ਜੀ, ਸਭ ਕੁਝ, ਆਪਣੀਆਂ ਇੱਛਾਵਾਂ ਜਦੋਂ ਅਸੀਂ ਤਿਆਗ ਦਿੰਨੇ ਆ, ਪਰਮਾਤਮਾ ਦਾ ਪਿਆਰ ਤਾਂ ਮਿਲਦਾ ਹੈ, ਆਪਣੀ ਮੱਤ ਬੁੱਧ ਨਾਲ ਨਹੀਂ ਮਿਲਦਾ। ਤੇ ਭਗਤ ਰਵਿਦਾਸ ਜੀ ਕਹਿੰਦੇ ਨੇ, ਇਹ ਸੋਝੀ ਵੀ ਸਤਸੰਗ ਦੇ ਅੰਦਰ ਆ ਕੇ ਪੈਂਦੀ ਹੈ, ਹੇ ਪਰਮਾਤਮਾ, ਹੁਣ ਤੂੰ ਮੇਰੀ ਪੈਜ ਰੱਖ।